ਜਿੱਥੇ ਅੱਜ ਸਮਾਜ ਵਿੱਚ ਹੱਥ ਨੂੰ ਹੱਥ ਖਾ ਰਿਹਾ ਹੈ, ਕੋਈ ਵੀ ਵਿਅਕਤੀ ਆਪਣੇ ਉੱਲੂ ਸਿੱਧਾ ਕਰਨ ਲਈ ਦੁਨੀਆ ਨੂੰ ਬੁੱਧੂ ਬਣਾ ਕੇ ਬਿਮਾਰੀ ਦੇ ਨਾਮ 'ਤੇ ਪੈਸੇ ਇਕੱਠੇ ਕਰ ਰਹੇ ਹਨ, ਉੱਥੇ ਹੀ patiala ਆਨੰਦ ਨਗਰ ਏਰੀਏ ਦੇ sham lal ਉੱਘੇ ਸਮਾਜ ਸੇਵਕ ਨੇ ਲੋਕਾਂ ਦੀ ਭਲਾਈ ਲਈ ਦਿਨ ਰਾਤ ਇੱਕ ਕਰ ਰੱਖੀ ਹੈ। ਦੋਸਤੋ, ਅਸੀਂ ਗੱਲ ਕਰ ਰਹੇ ਹਾਂ sham lal ਦੀ, ਜੋ ਕਿ ਪਿਛਲੇ 40 ਸਾਲਾਂ ਤੋਂ ਲੋਕਾਂ ਦੀ ਧਰਨ ਠੀਕ ਕਰਦਾ ਆ ਰਿਹਾ ਹੈ, ਉਹ ਵੀ ਫਰੀ ਇਲਾਜ ਕਰ ਰਿਹਾ ਹੈ। ਸਿਰਫ ਇੱਕ ਮੰਤਰ ਬੋਲਣ ਨਾਲ ਲੋਕਾਂ ਦੀ ਧਰਨ ਵਾਲੀ ਤਕਲੀਫ ਨੂੰ ਦੂਰ ਕਰ ਦਿੰਦਾ ਹੈ। ਸੋ ਗੱਲ ਕਰਦੇ ਹਾਂ sham lal ਜੀ ਨਾਲ।
sham lal ਜੀ, ਸਾਨੂੰ ਮੇਰੇ ਖਿਆਲ ਹੋ ਗਏ 40 ਸਾਲ ਘੱਟੋ ਘੱਟ।
ਅੱਛਾ ਜੀ।
ਹਾਂਜੀ, ਧਰਨ ਕੱਢਣ ਦੀ ਕਿਤੇ ਵੀ ਹੋਵੇ, ਕਿਸੇ ਦੇ ਵੀ ਹੋਵੇ, ਕਿਸੇ ਮੁਲਕ 'ਚ ਹੋਵੇ, ਉੱਥੇ ਹੀ ਕੱਢ ਦਿੰਦੇ ਹਾਂ।
ਅੱਛਾ ਜੀ,
ਧਰਨ ਕੱਢਣ ਦਾ ਮੰਤਰ ਹੈ ਆਪਣੇ ਕੋਲੇ, ਤਿੰਨ ਟਾਈਮ ਕੱਢਦੇ ਹਾਂ, ਸੁਬਾਹ, ਸ਼ਾਮ ਨੂੰ, ਅਗਲੇ ਦਿਨ ਸੁਬਾਹ ਫੇਰ।
ਅੱਛਾ ਜੀ, ਕਿੰਨੇ ਕੁ ਬੰਦੇ ਤੁਹਾਡੇ ਕੋਲ ਆ ਚੁੱਕੇ ਨੇ ਜਿਹੜੇ?
ਮੇਰੇ ਕੋਲ ਤਾਂ ਤਕਰੀਬਨ ਲੱਖ ਦੇ ਲਗਭਗ ਤਾਂ ਆ ਲਏ ਹੋਣਗੇ। 30-35 ਸਵੇਰੇ, 30-35 ਸ਼ਾਮ ਨੂੰ ਇੱਥੇ ਪਟਿਆਲੇ ਆਉਂਦੇ ਹੀ ਆਉਂਦੇ।
ਅੱਛਾ ਜੀ।
ਬਾਕੀ ਜਿਹੜੇ ਬਾਹਰ ਨੇ, ਉਹ ਬਾਹਰ ਆਪਦਾ ਉੱਥੇ ਫੋਨ 'ਤੇ ਕਢਵਾ ਲੈਂਦੇ ਨੇ। ਸਵੇਰ ਦਾ ਟਾਈਮ ਹੈ 7:30 ਤੋਂ 9, ਸ਼ਾਮ ਦਾ ਟਾਈਮ ਹੈ 5 ਤੋਂ 7।
sham lal ਜੀ ਕਈ ਸਾਲਾਂ ਤੋਂ ਲੋਕਾਂ ਦੀ ਸੇਵਾ ਵਿੱਚ ਹਾਜ਼ਰ ਨੇ, ਜਿਹੜੀ ਧਰਨ ਕੱਢਣ ਦਾ ਕੰਮ ਕਰਦੇ ਨੇ, ਇਹ ਫਰੀ ਸੇਵਾ ਕਰਦੇ ਨੇ। ਘੱਟੋ ਘੱਟ 30-35 ਸਾਲਾਂ ਤੋਂ ਜਿਹੜਾ ਮੇਰੀ ਹੋਸ਼ ਸੰਭਾਲੀ ਉਦੋਂ ਦਾ ਦੇਖਦਾ ਰਿਹਾ, ਜਿਹਦੇ ਵਿੱਚ ਬਹੁਤ ਹੀ ਲੋਕੀ ਇਹ 'ਚ ਫਾਇਦਾ ਚੁੱਕ ਚੁੱਕੇ ਨੇ, ਲਾਭ ਉਠਾ ਚੁੱਕੇ ਨੇ। ਦੂਰ ਤੋਂ ਕੋਈ ਫੋਨ 'ਤੇ, ਕੋਈ ਦੂਰ ਦਰਾਡੋਂ ਆਪ ਪਹੁੰਚ ਕੇ ਤਿੰਨ ਟਾਈਮ ਸੇਵਾ ਕਰਦੇ, ਜਿਹਦੇ ਵਿੱਚ ਕੋਈ ਇੱਕ ਕਿਸੇ ਦਾ ਇੱਕ ਨਵੇਂ ਪੈਸੇ ਦਾ ਵੀ ਨਹੀਂ ਲੈਣ ਦੇਣ ਨਹੀਂ ਕਰਦੇ। ਉਹਨਾਂ ਨੂੰ ਇਹੀ ਹੈ ਵੀ ਜੋ ਵੀ ਸੱਜਣ ਮਿੱਤਰ ਨੂੰ ਇਹਨਾਂ ਦਾ ਐਡਰੈਸ 'ਤੇ ਫੋਨ ਕਰਕੇ ਕੰਟੈਕਟ ਕਰਕੇ ਇਹਨਾਂ ਨੂੰ ਮਿਲ ਸਕਦਾ, ਫਰੀ ਸੇਵਾ ਕਰਦੇ, ਜਿੱਥੇ ਬਹੁਤ ਹੀ ਫਾਇਦੇਮੰਦ ਹੈ, ਜਿਹਨਾਂ ਨੂੰ ਅੱਛੇ ਰਿਜ਼ਲਟ ਮਿਲੇ। ਜਿਹੜੇ ਡਾਕਟਰ ਨਹੀਂ ਮੰਨ ਚੁੱਕੇ, ਉਹ ਵੀ ਮੰਨ ਚੁੱਕੇ ਨੇ ਵੀ ਹਾਂ, ਧਰਨ ਸਹੀ ਤਰੀਕੇ ਨਿਕਲਦੀ ਹੈਗੀ ਹੈ।